ਰਾਸ਼ਟਰਪਤੀ ਸੀਗੇ, ਉਹਨਾਂ ਦੇ ਜਨਮ ਦਿਨ 'ਤੇ ਅਸੀਂ ਇਹ ਦਿਹਾੜਾ ਮਨਾਉਂਦੇ ਹਾਂ।
ਤੇ ਅਸੀਂ ਟੀਚਰਸ ਨੂੰ ਇਸ ਕਰਕੇ ਵੀ ਆਨਰ ਕਰਦੇ ਹਾਂ ਕਿ ਉਹਨਾਂ ਨੇ ਅੱਛਾ ਕੰਮ ਕੀਤਾ ਹੁੰਦਾ, ਤਾਂ ਉਹਨਾਂ ਵੱਲ ਵੇਖ ਕੇ ਦੂਜੇ ਟੀਚਰ ਵੀ ਮੋਟੀਵੇਟ ਹੋ ਕੇ ਚੰਗੇ ਡੈਡੀਕੇਟ ਟੀਚਰ ਬਣਨ।
Uh, the Best Principals Award, and two of our very dear principals, they have uh, completed their uh, P H D, they have also been awarded.
ਮੇਰੀ ਵੀ ਇਹੀ ਸੁਨੇਹਾ ਸਭ ਨੂੰ ਕਿ ਆਪਾਂ ਸਭ ਪੜ੍ਹੀਏ, ਕਿਉਂਕਿ ਕਿਤਾਬ ਖੋਲ੍ਹਣਾ ਬਹੁਤ ਇੰਪੋਰਟੈਂਟ ਹੋ ਗਿਆ। ਪੰਜਾਬੀ ਅੱਜ ਕੱਲ੍ਹ ਘੱਟ ਪੜ੍ਹ ਰਹੇ ਨੇ।
ਸੋ ਸਦਾ ਟੀਚਰ ਨੂੰ ਮੁਸਕਰਾਹਟ ਚਿਹਰੇ 'ਤੇ ਰੱਖਣੀ ਚਾਹੀਦੀ ਹੈ ਤਾਂ ਕਿ ਬੱਚਾ ਵੇਖ ਕੇ ਉਹ ਤੋਂ ਮੋਟੀਵੇਟ ਹੋਵੇ।
ਅੱਜ ਅਸੀਂ ਜਿਹੜੇ ਟੀਚਰਸ ਡੇ ਐਨੂਅਲੀ ਮਨਾਉਂਦੇ ਹਾਂ, ਚੀਫ ਖਾਲਸਾ ਦੀਵਾਨ ਵੱਲੋਂ ਅੱਜ ਮਨਾਇਆ ਗਿਆ, ਔਰ ਜਿਹੜਾ ਸਾਡਾ ਮਜੀਠਾ ਰੋਡ 'ਤੇ ਸਕੂਲ ਹੈ, ਉੱਥੇ ਵੱਡਾ ਜਿਹੜਾ ਆਡੀਟੋਰੀਅਮ ਹੈ, ਪੰਜ ਸੌ ਦੀ ਕਪੈਸਿਟੀ ਹੈ ਜੀ, ਉੱਥੇ ਅਸੀਂ ਅੱਜ ਫੰਕਸ਼ਨ ਕੀਤਾ, ਮਨਾਇਆ, ਔਰ ਟੀਚਰਸ ਬਹੁਤ ਖੁਸ਼ ਹੁੰਦੇ ਨੇ। ਟੀਚਰਸ ਨੂੰ ਆਨਰ ਕਰੋ ਅਤੇ ਉਹ ਉਹਨਾਂ ਦਾ ਮਾਣ ਵੱਧਦਾ ਅਤੇ ਉਹਦੇ ਨਾਲ ਸਾਡਾ ਵੀ ਮਾਣ ਵੱਧਦਾ, ਕਿਉਂਕਿ ਉਹੀ ਸਾਡੇ ਜਿਹੜੇ ਬੱਚੇ ਭਵਿੱਖ ਨੇ ਸਾਡੇ ਮੁਲਕ ਦਾ, ਉਹਨਾਂ ਨੂੰ ਉਹਨਾਂ ਪੜ੍ਹਾਉਣਾ ਹੁੰਦਾ, ਉਹਨਾਂ ਨੂੰ ਰਾਹ ਦਿਖਾਉਣੀ ਹੁੰਦੀ ਹੈ। ਔਰ ਜਿਵੇਂ ਰਾਧਾ ਕ੍ਰਿਸ਼ਨ ਜੀ ਸਾਡੇ ਜਿਹੜੇ ਰਾਸ਼ਟਰਪਤੀ ਸੀਗੇ, ਉਹਨਾਂ ਦੇ ਜਨਮ ਦਿਨ 'ਤੇ ਅਸੀਂ ਇਹ ਦਿਹਾੜਾ ਮਨਾਉਂਦੇ ਹਾਂ। ਸੋ ਬਹੁਤ ਪੜ੍ਹੇ ਲਿਖੇ ਸੀਗੇ, ਬਹੁਤ ਸਾਰੀ ਭਾਸ਼ਾਵਾਂ ਬੋਲਦੇ ਸੀਗੇ। ਮੇਰੀ ਵੀ ਇਹੀ ਸੁਨੇਹਾ ਸਭ ਨੂੰ ਕਿ ਆਪਾਂ ਸਭ ਪੜ੍ਹੀਏ, ਕਿਉਂਕਿ ਕਿਤਾਬ ਖੋਲ੍ਹਣਾ ਬਹੁਤ ਇੰਪੋਰਟੈਂਟ ਹੋ ਗਿਆ। ਪੰਜਾਬੀ ਅੱਜ ਕੱਲ੍ਹ ਘੱਟ ਪੜ੍ਹ ਰਹੇ ਨੇ। ਸੋ ਪੰਜਾਬੀ ਸਾਰੇ ਪੜ੍ਹੀਏ, ਤਰੱਕੀ ਕਰੀਏ, ਸਾਡੀ ਕੌਮ ਪੰਜਾਬੀਆਂ ਦੀ ਤਾਂ ਹੀ ਤਰੱਕੀ ਕਰੇਗੀ। ਔਰ ਉਹਨਾਂ ਵਾਂਗੂ ਅਸੀਂ ਵੀ ਭਾਸ਼ਾ ਖੂਬ ਸਾਰੀ ਸਿੱਖੀਏ, ਲੇਕਿਨ ਉਹਨਾਂ ਆਪਣੀ ਮਾਤਰ ਭਾਸ਼ਾ ਨਹੀਂ ਛੱਡੀ। ਸੋ ਪੰਜਾਬੀਆਂ ਨੂੰ ਵੀ ਪੰਜਾਬੀ ਨਹੀਂ ਛੱਡਣੀ ਚਾਹੀਦੀ, ਚਾਹੇ ਪੰਜ ਪੰਜਾ ਪੰਜ ਭਾਸ਼ਾਵਾਂ ਹੋਰ ਬੋਲਦੇ ਹੋਣ। ਮੈਂ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਟੀਚਰਸ ਨੂੰ ਬਹੁਤ ਬਹੁਤ ਵਧਾਈ ਦਿੰਦਾ, ਔਰ ਮੈਂ ਉਮੀਦ ਕਰਦਾ ਕਿ ਇਸ ਤਰ੍ਹਾਂ ਹੀ ਉਹ ਲਗਨ ਨਾਲ ਲੱਗੇ ਰਹਿਣਗੇ ਤਾਂ ਕਿ ਸਾਡੀ ਕੌਮ ਦੀ ਜਿਹੜੀ ਨੰਬਰ ਇੱਕ ਪੋਜੀਸ਼ਨ ਸੀ ਪਹਿਲਾਂ ਪੰਜਾਬੀਆਂ ਦੀ, ਉਹ ਦੁਬਾਰਾ ਇੱਕ ਵਾਰ ਫਿਰ ਆ ਸਕੇ।
ਕਿੰਨੇ ਟੀਚਰਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ ਜੀ?
ਅੱਜ ਅਸੀਂ ਕੁਛ ਮੇਰੇ ਖਿਆਲ ਸੱਠ ਟੀਚਰਸ ਨੂੰ ਅਸੀਂ ਆਨਰ ਕੀਤਾ ਅੱਜ।
ਅੱਜ ਵਧੀਆ ਕੰਮ ਕਰ ਰਹੇ ਟੀਚਰ ਸਨਮਾਨਿਤ ਕੀਤਾ, ਬਾਕੀ ਟੀਚਰਾਂ ਨੂੰ ਕੀ ਸੰਦੇਸ਼ ਹੈ ਤੁਹਾਡੇ ਵੱਲੋਂ ਜੀ?
ਉਹ ਵੀ ਚੰਗਾ ਕੰਮ ਕਰਨਗੇ ਜੀ, ਟੀਚਰ ਸਾਰੇ ਚੰਗਾ ਕੰਮ ਕਰਦੇ ਆ, ਲੇਕਿਨ ਸਾਡੇ ਵਾਸਤੇ ਮੁਸ਼ਕਿਲ ਹੋ ਜਾਂਦਾ ਸਾਰੇ ਜੋ choose ਕਰਨਾ, ਪਰ ਅਸੀਂ choose ਪਰ ਸੋ ਸਾਡੇ ਵਾਸਤੇ ਮੁਸ਼ਕਿਲ ਹੋ ਜਾਂਦਾ ਟੀਚਰ ਚੂਜ਼ ਕਰਨਾ, ਪਰ ਕਰਨਾ ਤਾਂ ਕੋਈ ਨਾ ਕੋਈ ਕੰਮ ਪੈਂਦਾ।
I request the principals present here are.
ਸੋ ਕੋਈ ਨਾ ਕੋਈ ਸਾਨੂੰ ਡਿਸਾਈਡ ਤਾਂ ਕਰਨਾ ਪੈਂਦਾ। ਬਾਕੀਆਂ ਨੂੰ ਪ੍ਰੇਰਨਾ ਮਿਲਦੀ, ਉਤਸ਼ਾਹਿਤ ਹੁੰਦੇ ਨੇ ਉਹ, ਤਾਂ ਕਿ ਉਹ ਅਗਲਾ ਹੋਰ ਚੰਗਾ ਪਰਫੋਰਮ ਕਰ ਸਕਣ ਅੱਗੇ 'ਚ।
ਮੈਂ ਤਾਂ ਸਭ ਤੋਂ ਪਹਿਲਾਂ ਟੀਚਰਸ ਨੂੰ ਮੁਬਾਰਕ ਦਿਆਂਗਾ ਕਿ ਅੱਜ ਉਹਨਾਂ ਦਾ ਬਰਥਡੇ ਦੇ ਤੌਰ 'ਤੇ ਪੰਜ ਸਤੰਬਰ ਮਨਾਇਆ ਜਾ ਰਿਹਾ, ਕਿਉਂਕਿ ਵਰਲਡ ਦੇ ਵਿੱਚ ਸਿੱਖ ਕੌਮ ਦਾ ਬਰਥਡੇ ਤੇਰਾਂ ਵਿਸਾਖੀ ਸੋਲਾਂ ਸੌ ਨੜਿਨਵੇਂ ਹੈ ਤੇ ਟੀਚਰ ਦਾ ਬਰਥਡੇ ਪੰਜ ਸਤੰਬਰ ਤੋਂ ਹੈ। ਸਰਵਪੱਲੀ ਡਾਕਟਰ ਰਾਧਾ ਕ੍ਰਿਸ਼ਨ ਜਿਹੜੇ ਰਾਸ਼ਟਰਪਤੀ ਸਨ, ਉਹਨਾਂ ਦੇ ਜਨਮ ਦਿਨ ਨੂੰ ਯਾਦ ਕਰਦੇ ਦਿਨ ਮਨਾਇਆ ਜਾਂਦਾ ਹੈ। ਤੇ ਅਸੀਂ ਟੀਚਰਸ ਨੂੰ ਇਸ ਕਰਕੇ ਵੀ ਆਨਰ ਕਰਦੇ ਹਾਂ ਕਿ ਉਹਨਾਂ ਨੇ ਅੱਛਾ ਕੰਮ ਕੀਤਾ ਹੁੰਦਾ, ਤਾਂ ਉਹਨਾਂ ਵੱਲ ਵੇਖ ਕੇ ਦੂਜੇ ਟੀਚਰ ਵੀ ਮੋਟੀਵੇਟ ਹੋ ਕੇ ਚੰਗੇ ਡੈਡੀਕੇਟ ਟੀਚਰਸ ਬਣਨ। ਔਰ ਟੀਚਰ ਵਾਸਤੇ ਮੇਰਾ ਇੱਕ ਮੈਸੇਜ ਹੈ ਕਿ the richest wealth is your health. The richest wealth is your health. The <clears throat> strongest weapon is your knowledge. The safest security is your faith in Almighty. And the most effective medicine is your laughter. All four cost no penny. ਸੋ ਸਦਾ ਟੀਚਰ ਨੂੰ ਮੁਸਕਰਾਹਟ ਚਿਹਰੇ 'ਤੇ ਰੱਖਣੀ ਚਾਹੀਦੀ ਹੈ ਤਾਂ ਕਿ ਬੱਚਾ ਵੇਖ ਕੇ ਉਹ ਤੋਂ ਮੋਟੀਵੇਟ ਹੋਵੇ ਤੇ ਕੌਮ ਵੀ ਸਾਨੂੰ, ਜਿਹੜੇ ਕਿ ਟੀਚਰ ਨੈਸ਼ਨਲ ਬਿਲਡਰਸ ਨੇ, ਉਹ ਇਹੋ ਜਿਹੀ ਸਥਾਪਨਾ ਕਰਨ ਦੇਸ਼ ਦੀ, ਨੇਸ਼ਨ ਦੀ, ਕਿ ਉਹ ਸਾਰੇ ਸਦਾ ਮੁਸਕਰਾਉਂਦੇ ਨਜ਼ਰ ਆਉਣ, ਕਿਉਂਕਿ ਜੇ ਟੀਚਰ ਦੀ ਦੇਣ ਜਿਹੜੀ ਹੈ ਉਹ ਕੋਈ ਨਹੀਂ ਦੇਣ ਦੇ ਸਕਦਾ। ਪਹਿਲਾਂ ਟੀਚਰ ਜੰਗਲਾਂ ਪਹਾੜਾਂ ਦੇ ਵਿੱਚ ਰਹਿ ਕੇ ਰਾਜਾ ਮਹਾਰਾਜਾ ਦੂਜਿਆਂ ਦੇ ਬੱਚਿਆਂ ਨੂੰ ਪੜ੍ਹਾਉਂਦੇ ਸਨ, ਤਾਂ ਹੁਣ ਸਕੂਲਾਂ ਦੇ ਵਿੱਚ ਹੈ। ਮੈਨੂੰ ਇਹ ਖੁਸ਼ੀ ਹੈ ਕਿ ਮੈਂ ਆਪ ਵੀ ਇੱਕ ਟੀਚਰ ਰਿਹਾ। ਟੀਚਰ ਤੋਂ ਮੈਂ ਡਿਪਟੀ ਡਿਸਟ੍ਰਿਕਟ ਐਜੂਕੇਸ਼ਨ ਆਫਿਸ ਤੱਕ ਰੋਜ਼ ਕੀਤਾ, ਤੇ ਮੈਨੂੰ ਇਸ ਤੌਰ ਕਰਕੇ ਵਿਸ਼ੇਸ਼ ਤੌਰ 'ਤੇ ਇਹ ਵਧਾਈ ਤੇ ਚੰਗਾ ਦਿਨ ਲੱਗਾ। ਇਹਦੇ ਲਈ ਮੈਂ ਸਭ ਸੰਗਤ ਨੂੰ, ਸਾਰੇ ਟੀਚਰ ਜਿਹਨਾਂ ਮਿਲਿਆ ਅਵਾਰਡ ਤੇ ਜਿਹਨਾਂ ਨਹੀਂ ਮਿਲਿਆ ਉਹਨਾਂ ਨੂੰ ਵਧਾਈ ਦੇਣਾ, ਜਿਨ੍ਹਾਂ ਨੂੰ ਮਿਲਿਆ ਵਧਾਈ, ਜਿਨ੍ਹਾਂ ਨੂੰ ਨਹੀਂ ਮਿਲਿਆ ਉਹਨਾਂ ਵਾਸਤੇ ਮੋਟੀਵੇਸ਼ਨਲ ਸਪਿਰਿਟ ਲਈ ਮੈਂ ਰਿਕੁਐਸਟ ਕਰਦਾ। Thank you very.
Myself, Ripu Daman Kaur Malhotra from Shri, I'm principal at uh, Shri Guru Harkrishan Senior Secondary Public School, Majitha Road Bypass. And today, uh, Teachers Award Ceremony was done at our schools. It uh, uh, was as entrusted by Sir uh, Nijjar sir to us, and it's a, a very uh, joyful moment for us because all the teachers from all the Chief Khalsa Diwan institutions, they were here. And approximately seventy teachers we have honored today. Uh, beside that, uh, four principals, uh, the best principals award, and two of our very dear principals, they have uh, completed their uh, P H D, they have also been awarded. So it's really a very, very proud moment for all of us, and my congratulations and my all thanks to our uh, very, I mean, very nice and very respectful uh, Sardar Doctor Inderbir Singh Ji Nijjar. Uh, he has uh, I mean, uh, trusted us and it has been given to us. It went well. We are very happy. Thank you so much.